ਜੀ, ਤੁਹਾਡਾ ਸਵਾਗਤ ਹੈ ਸਾਡੇ ਬਲੌਗ ਦੇ ਵਿੱਚ। ਅੱਜ ਆਪਾਂ ਗਏ ਸੀ ਜੀ ਬਿਸਕਿਟ ਕਰਾਉਣ। ਜਿਵੇਂ ਹੀ ਅਸੀਂ ਦੁਕਾਨ ਤੇ ਪਹੁੰਚੇ ਤੇ ਉੱਥੇ ਜਾ ਕੇ ਦੇਖਿਆ, ਸਾਡੀ ਵਾਰੀ ਬਹੁਤ ਲੇਟ ਆਉਣੀ ਸੀ, ਕਿਉਂਕਿ ਮਾਤਾ ਹੁਣਾਂ ਨੇ ਬਹੁਤ ਪੀਪੇ ਬੋਟ ਰੱਖੇ ਹੋਏ ਸੀ ਅੱਗੇ। ਤੇ ਬਈ ਭੱਠੀ ਵਾਲੇ ਬਿਸਕਟ ਬਣਾਉਣੇ ਬਹੁਤ ਹੀ ਔਖੇ ਨੇ, ਤੇ ਜਿਹੜਾ ਬੰਦਾ ਭੱਠੀ ਦੇ ਅੱਗੇ ਬੈਠ ਕੇ ਬਿਸਕਿਟ ਰਾੜਦਾ ਨਾ, ਉਹਦੇ ਵਾਸਤੇ ਬਹੁਤ ਔਖਾ ਕੰਮ ਆ। ਦੇਖਦੇ ਹਾਂ ਆਪਾਂ। ਦੇਖੋ, ਪਹਿਲਾਂ ਉਹਨਾਂ ਨੇ ਆਟਾ ਗੁੰਨਿਆ ਹਨਾ। ਆਟਾ ਗੁੰਨ ਕੇ ਉਹਨਾਂ ਨੇ ਛੋਟੀ ਜਿਹੀ ਇੱਕ ਮਸ਼ੀਨ ਦੇ ਵਿੱਚ ਪਾਇਆ ਤੇ ਹੌਲੀ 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 ਉਹਨਾਂ ਨੇ ਟਰੇਆਂ ਕੋਲ ਇਕੱਠੀਆਂ ਕਰ ਲਈਆਂ। ਟਰੇਆਂ ਇਕੱਠੀਆਂ ਕਰਕੇ ਫਿਰ ਉਹਨਾਂ ਨੇ ਦੇਖੋ ਕਿਵੇਂ ਇੱਕ ਹੱਥ ਨਾਲ ਮਸ਼ੀਨ ਫੇਰੀ ਤੇ ਇੱਕ ਹੱਥ ਦੇ ਨਾਲ ਬਿਸਕਿਟ ਬਣਾਏ। ਬਿਸਕਿਟ ਬਣਾ ਬਣਾ ਕੇ ਇੱਕ ਇੱਕ ਟਰੇ ਬਿਸਕਿਟਾਂ ਦੀ ਉਹ ਤਿਆਰ ਕਰੀ ਗਏ। ਫਿਰ ਉਹਨਾਂ ਨੇ ਸਾਰੇ ਬਿਸਕਿਟ ਬਣਾ ਕੇ ਸਾਈਡ ਤੇ ਰੱਖਤੇ। ਇਹ ਦੇਖੋ ਕਿੰਨੀ ਮਿਹਨਤ ਦੇ ਨਾਲ ਵੀਰਾ ਤਿਆਰ ਕਰ ਰਿਹਾ ਹਨਾ। ਗਰਮੀ ਬਹੁਤ ਜ਼ਿਆਦਾ ਸੀ, 45 ਡਿਗਰੀ ਟੈਂਪਰੇਚਰ ਸੀ। ਇਹ ਦੇਖੋ ਹੁਣ ਇਹ ਹੌਲੀ ਹੌਲੀ ਬਿਸਕਿਟ ਬਣਾਉਂਦੇ। ਤੇ ਵੀਰੇ, ਆਹ ਵੀਰੇ ਨੂੰ ਤਾਂ ਜਮਾਂ ਹੀ ਸਲਾਮ ਆ। ਇੰਨੀ ਗਰਮੀ ਦੇ ਵਿੱਚ ਬਿਸਕਿਟ ਬਣਾਉਣੇ ਕੋਈ ਸੌਖੇ ਨਹੀਂ ਹੈਗੇ ਤੇ ਅੱਗ ਦੇ ਮੂਹਰੇ ਬਹਿ ਕੇ ਭੱਠੀ ਦੀ ਅੱਗ ਸੇਕਣਾ। ਇਹ ਦੇਖੋ ਕਿਵੇਂ ਇੱਕ ਵੱਡੇ ਖੁਰਚਣੇ ਦੇ ਨਾਲ ਹੌਲੀ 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 ਵੀਰਾ ਜਿਹੜਾ ਬਿਸਕਿਟ ਕੱਢ ਰਿਹਾ ਤੇ ਦੂਸਰਾ ਮੁੰਡਾ ਜਿਹੜਾ ਉਹ ਕੀ ਹੈ, ਬੋਟ ਦੇ ਵਿੱਚ ਹਿਲਾ ਹਿਲਾ ਕੇ, ਸੁਕਾ ਸੁਕਾ ਕੇ ਜਿਹੜੇ ਬਿਸਕਿਟ ਨੇ ਉਹ ਪਾ ਰਿਹਾ। ਜਿੰਨੇ ਸੌਖੇ ਬਿਸਕਿਟ ਖਾਣੇ ਆਪਾਂ ਨੂੰ ਜਿੰਨਾ ਸੌਖਾ ਲੱਗਦਾ ਤੇ ਜਿੰਨੇ ਸਵਾਦ ਲੱਗਦੇ ਨੇ, ਉਦੋਂ ਕਿਤੇ ਜ਼ਿਆਦਾ ਔਖੇ ਵੀ ਇਹ ਬਣਾਉਣੇ ਵੀ ਔਖੇ ਨੇ, ਕਿਉਂਕਿ ਅੱਗ ਸੇਕਣੀ 45 ਡਿਗਰੀ ਟੈਂਪਰੇਚਰ ਤੇ ਕੋਈ ਛੋਟੀ ਗੱਲ ਨਹੀਂ ਹੈਗੀ ਹਨਾ। ਇਹ ਦੇਖੋ ਸਾਰੇ ਬਿਸਕਿਟ ਉਹਨਾਂ ਨੇ ਬਣਾਏ ਤੇ ਬਣਾ ਬਣਾ ਕੇ ਮਾਤਾ ਹੁਣਾਂ ਦੀ ਵਾਰੀ।